ਪੰਜਾਬ ਦੇ 99 ਦੇ ਕਰੀਬ ਸਕੂਲਾਂ ਦੇ ਵਿੱਚ ਲੜਕੀਆਂ ਦੇ ਲਈ ਵਾਸ਼ਰੂਮ ਨਹੀਂ ਬਣੇ। ਸਿੱਖਿਆ ਕ੍ਰਾਂਤੀ ਦੀਆਂ ਗੱਲਾਂ ਕਰਨ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਹਰ ਗੱਲ ਤੇ ਕਹਿੰਦੀ ਹੈ ਕਿ ਅਸੀਂ ਸਿੱਖਿਆ ਦੇ ਵਿੱਚ ਵੱਡਾ ਸੁਧਾਰ ਲਿਆਂਦਾ ਹੈ, ਅਧਿਆਪਕ ਭਰਤੀ ਕਰਨ ਜਾਂ ਹੋਰ ਗੱਲਾਂ ਤਾਂ ਛੱਡੋ, 99 ਦੇ ਕਰੀਬ ਸਕੂਲਾਂ ਦੇ ਵਿੱਚ ਲੜਕੀਆਂ ਦੇ ਲਈ ਵਾਸ਼ਰੂਮ ਹੀ ਨਹੀਂ ਹੈ, ਜਿਸ ਦੇ ਕਰਕੇ ਲੜਕੀਆਂ ਨੂੰ ਪੜ੍ਹਾਈ ਛੱਡਣ ਲਈ ਮਜਬੂਰ ਹੋਣਾ ਪੈ ਰਿਹਾ ਹੈ। ਪੰਜਾਬ ਦੇ ਗੁਰਦਾਸਪੁਰ ਜ਼ਿਲ੍ਹਾ ਦੇ ਵਿੱਚ 18 ਸਕੂਲਾਂ ਦੇ ਵਿੱਚ ਲੜਕੀਆਂ ਦੇ ਲਈ ਵਾਸ਼ਰੂਮ ਨਹੀਂ ਹੈ। ਜਿਹੜੀ ਅੱਗੇ ਆ ਜਾਂਦੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਗੱਲ, ਉੱਥੇ 8 ਜਿਹੜੇ ਸਕੂਲ ਹੈ ਉਹਨਾਂ ਦੇ ਵਿੱਚ ਜਿਹੜੇ ਲੜਕੀਆਂ ਲਈ ਵਾਸ਼ਰੂਮ ਨਹੀਂ ਹੈ। ਤਰਨਤਾਰਨ ਦੇ ਵਿੱਚ 4, ਕਪੂਰਥਲਾ ਦੇ ਵਿੱਚ 7, ਜਲੰਧਰ ਦੇ ਵਿੱਚ 3, ਹੁਸ਼ਿਆਰਪੁਰ ਦੇ ਵਿੱਚ 5, ਬਰਨਾਲਾ ਦੇ ਵਿੱਚ 1, ਬਠਿੰਡਾ ਦੇ ਵਿੱਚ 6, ਫਰੀਦਕੋਟ ਦੇ ਵਿੱਚ 1, ਫਤਿਹਗੜ੍ਹ ਸਾਹਿਬ ਦੇ ਵਿੱਚ 5, ਫਾਜ਼ਿਲਕਾ ਦੇ ਵਿੱਚ 2, ਫਿਰੋਜ਼ਪੁਰ ਦੇ ਵਿੱਚ 2, ਲੁਧਿਆਣਾ ਦੇ ਵਿੱਚ 3, ਮਲੇਰਕੋਟਲਾ ਦੇ ਵਿੱਚ 4, ਮਾਨਸਾ ਦੇ ਵਿੱਚ 5, ਮੋਗਾ ਵਿੱਚ 1, ਮੁਕਤਸਰ ਦੇ ਵਿੱਚ 3, ਪਟਿਆਲਾ ਵਿੱਚ 7, ਰੋਪੜ ਦੇ ਵਿੱਚ 3 ਤੇ ਸੰਗਰੂਰ ਦੇ ਵਿੱਚ 1। ਇਹਨਾਂ ਸਕੂਲਾਂ ਦੇ ਵਿੱਚ ਲੜਕੀਆਂ ਦੇ ਲਈ ਵਾਸ਼ਰੂਮ ਨਹੀਂ ਹੈ, ਜਿਹਦੇ ਕਰਕੇ ਲੜਕੀਆਂ ਨੂੰ ਵੱਡੇ ਪੱਧਰ ਤੇ ਦਿੱਕਤ ਆਉਂਦੀ ਹੈ ਤੇ ਉਹਨਾਂ ਨੂੰ ਪੜ੍ਹਾਈ ਛੱਡਣ ਲਈ ਮਜਬੂਰ ਹੋਣਾ ਪੈਂਦਾ ਹੈ। ਪੰਜਾਬ ਦੇ ਨਾਲੋਂ ਕਿਤੇ ਵੱਧ ਜਿਹੜੀ ਵਧੀਆ ਸਥਿਤੀ ਹੈ ਹਰਿਆਣਾ ਤੇ ਹਿਮਾਚਲ ਦੀ, ਜਿਨ੍ਹਾਂ ਨੂੰ ਜਿੱਥੇ ਇਹ ਸਿੱਖਿਆ ਕ੍ਰਾਂਤੀ ਲਾਗੂ ਆ ਜਾਂ ਸਿੱਖਿਆ ਕ੍ਰਾਂਤੀ ਦੀਆਂ ਗੱਲਾਂ ਹੋ ਰਹੀਆਂ, ਉੱਥੇ ਇਹ ਦਿੱਕਤ ਹੈ ਕਿ 99 ਸਕੂਲਾਂ ਤੇ ਲੜਕੀਆਂ ਕੋਲ ਆਪਣੇ ਵਾਸ਼ਰੂਮ ਨਹੀਂ ਹੈ, ਤੇ ਜਿੱਥੇ ਸਿੱਖਿਆ ਕ੍ਰਾਂਤੀ ਲਾਗੂ ਨਹੀਂ ਹੋਈ ਉੱਥੇ ਸਾਰੇ ਪ੍ਰਬੰਧ ਮੌਜੂਦ ਹੈ। ਜੇ ਗੱਲ ਕਰਨੀ ਹੋਵੇ ਪੂਰੇ ਦੇ ਪੂਰੇ, ਜੇ ਪੂਰੇ 100% ਜਿਹੜੇ ਲੜਕੀਆਂ ਲਈ ਵਾਸ਼ਰੂਮ ਉਹ ਹੈਗੇ ਆ ਜੀ ਅੰਡੇਮਾਨ, ਚੰਡੀਗੜ੍ਹ, ਦਾਦਰਾ, ਦਿੱਲੀ, ਗੋਆ ਤੇ ਲਕਸ਼ਦੀਪ ਦੇ ਕੋਲ ਜਿਹੜਾ ਲਗਭਗ ਇਹਨਾਂ ਜਿਹੜੇ ਰਾਜ ਜਾਂ ਕਹਿ ਲਈਏ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚ ਪੂਰਾ ਦਾ ਪੂਰਾ ਪ੍ਰਬੰਧ ਹੈ, ਪਰ ਦਿੱਲੀ ਜਿਹੜੇ ਪੰਜਾਬ ਦੇ ਵਿੱਚ 99 ਸਕੂਲਾਂ ਦੇ ਵਿੱਚ ਵਾਸ਼ਰੂਮ ਹੀ ਨਹੀਂ ਆ। ਤਾਂ ਭਗਵੰਤ ਮਾਨ ਸਰਕਾਰ ਇਹ ਕਹਿੰਦੀ ਹੈ ਕਿ ਸਕੂਲ ਆਫ ਐਮੀਨੈਂਸ ਬਣਾਤੇ, ਅਸੀਂ ਸਕੂਲਾਂ ਦਾ ਆਹ ਸੁਧਾਰ ਕਰਤਾ, ਅਸੀਂ ਸਕੂਲਾਂ ਦੇ ਵਿੱਚ ਆਹ ਸੁਧਾਰ ਕਰ ਦਿੱਤਾ, ਪਰ ਸ਼ਰਮ ਦੀ ਗੱਲ ਇਹ ਆਉਂਦੀ ਹੈ ਕਿ 99 ਸਕੂਲਾਂ ਦੇ ਵਿੱਚ ਲੜਕੀਆਂ ਨੂੰ ਜਿਹੜੇ ਵਾਸ਼ਰੂਮ ਨਾ ਹੋਣੇ ਸਵਾਲ ਖੜੇ ਕਰਦਾ। ਲੜਕਿਆਂ ਦਾ ਚੱਲ ਜਾਂਦਾ ਹੈ, ਲੜਕੇ ਤਾਂ ਕਿਤੇ, ਪਰ ਲੜਕੀਆਂ ਦੇ ਲਈ ਵਾਸ਼ਰੂਮ ਦਾ ਪ੍ਰਬੰਧ ਹੋਣਾ ਜ਼ਰੂਰੀ ਹੁੰਦਾ ਹੈ। ਪਰ ਸਰਕਾਰ ਦਾ ਇਹਨਾਂ ਮੁੱਢਲੀਆਂ ਗੱਲਾਂ ਵੱਲ ਹੀ ਧਿਆਨ ਨਹੀਂ ਹੈ, ਸਰਕਾਰ ਦਾ ਇਹਨਾਂ ਮੁੱਢਲੀਆਂ ਚੀਜ਼ਾਂ ਵੱਲ ਹੀ ਧਿਆਨ ਨਹੀਂ ਹੈ ਕਿ ਇੱਕ ਲੜਕੀਆਂ ਦੇ ਲਈ ਕਿਹੋ ਜਿਹਾ ਮਾਹੌਲ ਸਕੂਲ ਦੇ ਵਿੱਚ ਪੈਦਾ ਕਰਨਾ ਹੈ, ਉਸ ਚੀਜ਼ ਵੱਲ ਹੀ ਧਿਆਨ ਨਹੀਂ ਹੈ। ਸਭ ਤੋਂ ਮੁੱਖ ਜ਼ਰੂਰਤ ਹੁੰਦੀ ਹੈ ਜਿਹੜਾ ਵਾਸ਼ਰੂਮ ਹੈ ਕਿਸੇ ਸਕੂਲ ਦੇ ਵਿੱਚ ਜਾਂ ਕਿਸੇ ਵੀ ਜਿਹੜੀ ਪਬਲਿਕ ਪਲੇਸ ਆ ਉੱਥੇ ਹੋਣਾ, ਜਿੱਥੇ ਵੀ ਲੋਕਾਂ ਦਾ ਆਉਣ ਜਾਣਾ ਹੈ। ਪਰ ਸਕੂਲ ਤਾਂ ਸਭ ਤੋਂ ਇੰਪੋਰਟੈਂਟ ਮੰਨਿਆ ਜਾਂਦਾ ਹੈ, ਕਿਉਂਕਿ ਸਕੂਲ ਦੇ ਵਿੱਚ ਤਾਂ ਹਰ ਰੋਜ਼ ਬੱਚਿਆਂ ਨੇ ਆਉਣਾ ਹੈ, ਉੱਥੇ 6 ਤੋਂ 7 ਘੰਟੇ 8 ਘੰਟੇ ਦਾ ਸਮਾਂ ਸਕੂਲ 'ਚ ਬਿਤਾਉਣਾ ਹੈ, ਤਾਂ ਉੱਥੇ ਲੜਕੀਆਂ ਲਈ ਖਾਸ ਪ੍ਰਬੰਧ ਹੋਣਾ ਚਾਹੀਦਾ ਹੈ। ਪਰ ਲੜਕੀਆਂ ਇਸ ਵਜ੍ਹਾ ਨਾਲ ਪੜ੍ਹਾਈ ਛੱਡ ਜਾਂਦੀਆਂ ਕਿਉਂਕਿ ਲੜਕੀਆਂ ਦਾ ਜਿਹੜਾ ਇਸ ਤਰੀਕੇ ਦੇ ਵਾਤਾਵਰਨ ਦੇ ਵਿੱਚ ਉਹਨਾਂ ਲਈ ਇਹ ਸੁਖਾਲਾ ਨਹੀਂ ਹੁੰਦਾ। ਸੋ ਇਸ ਕਰਕੇ ਸਰਕਾਰ ਨੂੰ ਲੋੜ ਇਹਨਾਂ ਮੁੱਖ ਚੀਜ਼ਾਂ ਵੱਲ ਧਿਆਨ ਦੇਣ ਦੀ ਹੈ, ਲੋੜ ਹੈ, ਨਾ ਕਿ ਇੱਧਰ ਉੱਧਰ ਦੀਆਂ ਗੱਲਾਂ ਕਰਨ ਵੱਲ, ਬੋਰਡ ਫਲੈਕਸ ਲਗਾਉਣ ਵੱਲ। ਜਿੰਨੇ ਬੋਰਡ ਫਲੈਕਸਾਂ ਤੇ ਖਰਚੇ ਸਰਕਾਰ ਕਰ ਦਿੰਦੀ ਹੈ, ਉਹਨੇ ਦੇ ਵਿੱਚ ਤਾਂ ਪੰਜਾਬ ਦੇ ਸਾਰੇ ਸਕੂਲਾਂ ਦੇ ਵਿੱਚ ਨਵੇਂ ਵਾਸ਼ਰੂਮ ਬਣ ਸਕਦੇ ਆ, ਸਾਰੇ ਸਕੂਲਾਂ ਦੇ ਵਿੱਚ ਟੌਪ ਦੇ ਵਾਸ਼ਰੂਮ ਬਣ ਸਕਦੇ ਆ, ਪਰ ਬੋਰਡ ਫਲੈਕਸ ਵੱਲ ਧਿਆਨ ਜ਼ਿਆਦਾ ਹੈ ਤੇ ਜਿਹੜੇ ਅਸਲ ਕੰਮ ਹੈ, ਜਿਹੜੇ ਜ਼ਮੀਨ ਤੇ ਕੰਮ ਹੈ, ਜਿਹੜੀਆਂ ਮੁੱਢਲੀਆਂ ਲੋੜਾਂ, ਜਿਹੜੀਆਂ ਜ਼ਰੂਰਤਾਂ, ਉਹਨਾਂ ਵੱਲ ਸਰਕਾਰ ਦਾ ਧਿਆਨ ਘੱਟ ਆ। ਤਾਂ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ ਇਸ ਬਾਰੇ ਸੋਚਣਾ ਚਾਹੀਦਾ ਹੈ। ਸਿੱਖਿਆ ਕ੍ਰਾਂਤੀ ਬੋਰਡ ਲਾਉਣ ਨਾਲ ਲਾਗੂ ਨਹੀਂ ਹੁੰਦੀ, ਸਿੱਖਿਆ ਕ੍ਰਾਂਤੀ ਪ੍ਰੈਸ ਕਾਨਫਰੰਸ ਕਰਨ ਨਾਲ ਲਾਗੂ ਨਹੀਂ ਹੁੰਦੀ। ਸਿੱਖਿਆ ਅਸਲ ਕ੍ਰਾਂਤੀ ਤਾਂ ਉਦੋਂ ਲਾਗੂ ਹੋਵੇਗੀ ਜਦੋਂ ਮੁੱਢਲੀਆਂ ਸਹੂਲਤਾਂ ਸਾਰੇ ਸਕੂਲਾਂ ਦੇ ਵਿੱਚ ਪ੍ਰਦਾਨ ਹੋਣਗੀਆਂ। ਪੰਜਾਬ ਦੇ 99 ਦੇ ਕਰੀਬ ਸਕੂਲਾਂ ਦੇ ਵਿੱਚ ਲੜਕੀਆਂ ਦੇ ਲਈ ਵਾਸ਼ਰੂਮ ਨਹੀਂ ਬਣੇ। ਸਿੱਖਿਆ ਕ੍ਰਾਂਤੀ ਦੀਆਂ ਗੱਲਾਂ ਕਰਨ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਹਰ ਗੱਲ ਤੇ ਕਹਿੰਦੀ ਹੈ ਕਿ ਅਸੀਂ ਸਿੱਖਿਆ ਦੇ ਵਿੱਚ ਵੱਡਾ ਸੁਧਾਰ ਲਿਆਂਦਾ ਹੈ, ਅਧਿਆਪਕ ਭਰਤੀ ਕਰਨ ਜਾਂ ਹੋਰ ਗੱਲਾਂ ਤਾਂ ਛੱਡੋ, 99 ਦੇ ਕਰੀਬ ਸਕੂਲਾਂ ਦੇ ਵਿੱਚ ਲੜਕੀਆਂ ਦੇ ਲਈ ਵਾਸ਼ਰੂਮ ਹੀ ਨਹੀਂ ਹੈ, ਜਿਸ ਦੇ ਕਰਕੇ ਲੜਕੀਆਂ ਨੂੰ ਪੜ੍ਹਾਈ ਛੱਡਣ ਲਈ ਮਜਬੂਰ ਹੋਣਾ ਪੈ ਰਿਹਾ ਹੈ। ਪੰਜਾਬ ਦੇ ਗੁਰਦਾਸਪੁਰ ਜ਼ਿਲ੍ਹਾ ਦੇ ਵਿੱਚ 18 ਸਕੂਲਾਂ ਦੇ ਵਿੱਚ ਲੜਕੀਆਂ ਦੇ ਲਈ ਵਾਸ਼ਰੂਮ ਨਹੀਂ ਹੈ। ਜਿਹੜੇ ਅੱਗੇ ਆ ਜਾਂਦੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਗੱਲ, ਉੱਥੇ 8 ਜਿਹੜੇ ਸਕੂਲ ਹੈ ਉਹਨਾਂ ਦੇ ਵਿੱਚ ਜਿਹੜੇ ਲੜਕੀਆਂ ਲਈ ਵਾਸ਼ਰੂਮ ਨਹੀਂ ਹੈ। ਤਰਨਤਾਰਨ ਦੇ ਵਿੱਚ 4, ਕਪੂਰਥਲਾ ਦੇ ਵਿੱਚ 7, ਜਲੰਧਰ ਦੇ ਵਿੱਚ 3, ਹੁਸ਼ਿਆਰਪੁਰ ਦੇ ਵਿੱਚ 5, ਬਰਨਾਲਾ ਦੇ ਵਿੱਚ 1, ਬਠਿੰਡਾ ਦੇ ਵਿੱਚ 6, ਫਰੀਦਕੋਟ ਦੇ ਵਿੱਚ 1, ਫਤਿਹਗੜ੍ਹ ਸਾਹਿਬ ਦੇ ਵਿੱਚ 5, ਫਾਜ਼ਿਲਕਾ ਦੇ ਵਿੱਚ 2, ਫਿਰੋਜ਼ਪੁਰ ਦੇ ਵਿੱਚ 2, ਲੁਧਿਆਣਾ ਦੇ ਵਿੱਚ 3, ਮਲੇਰਕੋਟਲਾ ਦੇ ਵਿੱਚ 4, ਮਾਨਸਾ ਦੇ ਵਿੱਚ 5, ਮੋਗਾ ਵਿੱਚ 1, ਮੁਕਤਸਰ ਦੇ ਵਿੱਚ 3, ਪਟਿਆਲਾ ਵਿੱਚ 7, ਰੋਪੜ ਦੇ ਵਿੱਚ 3 ਤੇ ਸੰਗਰੂਰ ਦੇ ਵਿੱਚ 1। ਇਹਨਾਂ ਸਕੂਲਾਂ ਦੇ ਵਿੱਚ ਲੜਕੀਆਂ ਦੇ ਲਈ ਵਾਸ਼ਰੂਮ ਨਹੀਂ ਹੈ, ਜਿਹਦੇ ਕਰਕੇ ਲੜਕੀਆਂ ਨੂੰ ਵੱਡੇ ਪੱਧਰ ਤੇ ਦਿੱਕਤ ਆਉਂਦੀ ਹੈ ਤੇ ਉਹਨਾਂ ਨੂੰ ਪੜ੍ਹਾਈ ਛੱਡਣ ਲਈ ਮਜਬੂਰ ਹੋਣਾ ਪੈਂਦਾ ਹੈ। ਪੰਜਾਬ ਦੇ ਨਾਲੋਂ ਕਿਤੇ ਵੱਧ ਜਿਹੜੀ ਵਧੀਆ ਸਥਿਤੀ ਹੈ ਹਰਿਆਣਾ ਤੇ ਹਿਮਾਚਲ ਦੀ, ਜਿਨ੍ਹਾਂ ਨੂੰ ਜਿੱਥੇ ਇਹ ਸਿੱਖਿਆ ਕ੍ਰਾਂਤੀ ਲਾਗੂ ਆ ਜਾਂ ਸਿੱਖਿਆ ਕ੍ਰਾਂਤੀ ਦੀਆਂ ਗੱਲਾਂ ਹੋ ਰਹੀਆਂ, ਉੱਥੇ ਇਹ ਦਿੱਕਤ ਹੈ ਕਿ 99 ਸਕੂਲਾਂ ਤੇ ਲੜਕੀਆਂ ਕੋਲ ਆਪਣੇ ਵਾਸ਼ਰੂਮ ਨਹੀਂ ਹੈ, ਤੇ ਜਿੱਥੇ ਸਿੱਖਿਆ ਕ੍ਰਾਂਤੀ ਲਾਗੂ ਨਹੀਂ ਹੋਈ ਉੱਥੇ ਸਾਰੇ ਪ੍ਰਬੰਧ ਮੌਜੂਦ ਹੈ। ਜੇ ਗੱਲ ਕਰਨੀ ਹੋਵੇ ਪੂਰੇ ਦੇ ਪੂਰੇ, ਜੇ ਪੂਰੇ 100% ਜਿਹੜੇ ਲੜਕੀਆਂ ਲਈ ਵਾਸ਼ਰੂਮ ਉਹ ਹੈਗੇ ਆ ਜੀ ਅੰਡੇਮਾਨ, ਚੰਡੀਗੜ੍ਹ, ਦਾਦਰਾ, ਦਿੱਲੀ, ਗੋਆ ਤੇ ਲਕਸ਼ਦੀਪ ਦੇ ਕੋਲ ਜਿਹੜਾ ਲਗਭਗ ਇਹਨਾਂ ਜਿਹੜੇ ਰਾਜ ਜਾਂ ਕਹਿ ਲਈਏ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚ ਪੂਰਾ ਦਾ ਪੂਰਾ ਪ੍ਰਬੰਧ ਹੈ, ਪਰ ਦਿੱਲੀ ਜਿਹੜੇ ਪੰਜਾਬ ਦੇ ਵਿੱਚ 99 ਸਕੂਲਾਂ ਦੇ ਵਿੱਚ ਵਾਸ਼ਰੂਮ ਹੀ ਨਹੀਂ ਆ। ਤਾਂ ਭਗਵੰਤ ਮਾਨ ਸਰਕਾਰ ਇਹ ਕਹਿੰਦੀ ਹੈ ਕਿ ਸਕੂਲ ਆਫ ਐਮੀਨੈਂਸ ਬਣਾਤੇ, ਅਸੀਂ ਸਕੂਲਾਂ ਦਾ ਆਹ ਸੁਧਾਰ ਕਰਤਾ, ਅਸੀਂ ਸਕੂਲਾਂ ਦੇ ਵਿੱਚ ਆਹ ਸੁਧਾਰ ਕਰ ਦਿੱਤਾ, ਪਰ ਸ਼ਰਮ ਦੀ ਗੱਲ ਇਹ ਆਉਂਦੀ ਹੈ ਕਿ 99 ਸਕੂਲਾਂ ਦੇ ਵਿੱਚ ਲੜਕੀਆਂ ਨੂੰ ਜਿਹੜੇ ਵਾਸ਼ਰੂਮ ਨਾ ਹੋਣੇ ਸਵਾਲ ਖੜੇ ਕਰਦਾ। ਲੜਕਿਆਂ ਦਾ ਚੱਲ ਜਾਂਦਾ ਹੈ, ਲੜਕੇ ਤਾਂ ਕਿਤੇ, ਪਰ ਲੜਕੀਆਂ ਦੇ ਲਈ ਵਾਸ਼ਰੂਮ ਦਾ ਪ੍ਰਬੰਧ ਹੋਣਾ ਜ਼ਰੂਰੀ ਹੁੰਦਾ ਹੈ। ਪਰ ਸਰਕਾਰ ਦਾ ਇਹਨਾਂ ਮੁੱਢਲੀਆਂ ਗੱਲਾਂ ਵੱਲ ਹੀ ਧਿਆਨ ਨਹੀਂ ਹੈ, ਸਰਕਾਰ ਦਾ ਇਹਨਾਂ ਮੁੱਢਲੀਆਂ ਚੀਜ਼ਾਂ ਵੱਲ ਹੀ ਧਿਆਨ ਨਹੀਂ ਹੈ ਕਿ ਇੱਕ ਲੜਕੀਆਂ ਦੇ ਲਈ ਕਿਹੋ ਜਿਹਾ ਮਾਹੌਲ ਸਕੂਲ ਦੇ ਵਿੱਚ ਪੈਦਾ ਕਰਨਾ ਹੈ, ਉਸ ਚੀਜ਼ ਵੱਲ ਹੀ ਧਿਆਨ ਨਹੀਂ ਹੈ। ਸਭ ਤੋਂ ਮੁੱਖ ਜ਼ਰੂਰਤ ਹੁੰਦੀ ਹੈ ਜਿਹੜਾ ਵਾਸ਼ਰੂਮ ਹੈ ਕਿਸੇ ਸਕੂਲ ਦੇ ਵਿੱਚ ਜਾਂ ਕਿਸੇ ਵੀ ਜਿਹੜੀ ਪਬਲਿਕ ਪਲੇਸ ਆ ਉੱਥੇ ਹੋਣਾ, ਜਿੱਥੇ ਵੀ ਲੋਕਾਂ ਦਾ ਆਉਣ ਜਾਣਾ ਹੈ। ਪਰ ਸਕੂਲ ਤਾਂ ਸਭ ਤੋਂ ਇੰਪੋਰਟੈਂਟ ਮੰਨਿਆ ਜਾਂਦਾ ਹੈ, ਕਿਉਂਕਿ ਸਕੂਲ ਦੇ ਵਿੱਚ ਤਾਂ ਹਰ ਰੋਜ਼ ਬੱਚਿਆਂ ਨੇ ਆਉਣਾ ਹੈ, ਉੱਥੇ 6 ਤੋਂ 7 ਘੰਟੇ, 8 ਘੰਟੇ ਦਾ ਸਮਾਂ ਸਕੂਲ 'ਚ ਬਿਤਾਉਣਾ ਹੈ, ਤਾਂ ਉੱਥੇ ਲੜਕੀਆਂ ਲਈ ਖਾਸ ਪ੍ਰਬੰਧ ਹੋਣਾ ਚਾਹੀਦਾ ਹੈ। ਪਰ ਲੜਕੀਆਂ ਇਸ ਵਜ੍ਹਾ ਨਾਲ ਪੜ੍ਹਾਈ ਛੱਡ ਜਾਂਦੀਆਂ ਕਿਉਂਕਿ ਲੜਕੀਆਂ ਦਾ ਜਿਹੜਾ ਇਸ ਤਰੀਕੇ ਦੇ ਵਾਤਾਵਰਨ ਦੇ ਵਿੱਚ ਉਹਨਾਂ ਲਈ ਇਹ ਸੁਖਾਲਾ ਨਹੀਂ ਹੁੰਦਾ। ਸੋ ਇਸ ਕਰਕੇ ਸਰਕਾਰ ਨੂੰ ਲੋੜ ਇਹਨਾਂ ਮੁੱਖ ਚੀਜ਼ਾਂ ਵੱਲ ਧਿਆਨ ਦੇਣ ਦੀ ਹੈ, ਲੋੜ ਹੈ, ਨਾ ਕਿ ਇੱਧਰ ਉੱਧਰ ਦੀਆਂ ਗੱਲਾਂ ਕਰਨ ਵੱਲ, ਬੋਰਡ ਫਲੈਕਸ ਲਗਾਉਣ ਵੱਲ। ਜਿੰਨੇ ਬੋਰਡ ਫਲੈਕਸਾਂ ਤੇ ਖਰਚੇ ਸਰਕਾਰ ਕਰ ਦਿੰਦੀ ਹੈ, ਓਨੇ ਦੇ ਵਿੱਚ ਤਾਂ ਪੰਜਾਬ ਦੇ ਸਾਰੇ ਸਕੂਲਾਂ ਦੇ ਵਿੱਚ ਨਵੇਂ ਵਾਸ਼ਰੂਮ ਬਣ ਸਕਦੇ ਆ, ਸਾਰੇ ਸਕੂਲਾਂ ਦੇ ਵਿੱਚ ਟੌਪ ਦੇ ਵਾਸ਼ਰੂਮ ਬਣ ਸਕਦੇ ਆ, ਪਰ ਬੋਰਡ ਫਲੈਕਸ ਵੱਲ ਧਿਆਨ ਜ਼ਿਆਦਾ ਹੈ ਤੇ ਜਿਹੜੇ ਅਸਲ ਕੰਮ ਹੈ, ਜਿਹੜੇ ਜ਼ਮੀਨ ਤੇ ਕੰਮ ਹੈ, ਜਿਹੜੀਆਂ ਮੁੱਢਲੀਆਂ ਲੋੜਾਂ, ਜਿਹੜੀਆਂ ਜ਼ਰੂਰਤਾਂ, ਉਹਨਾਂ ਵੱਲ ਸਰਕਾਰ ਦਾ ਧਿਆਨ ਘੱਟ ਆ। ਤਾਂ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ ਇਸ ਬਾਰੇ ਸੋਚਣਾ ਚਾਹੀਦਾ ਹੈ। ਸਿੱਖਿਆ ਕ੍ਰਾਂਤੀ ਬੋਰਡ ਲਾਉਣ ਨਾਲ ਲਾਗੂ ਨਹੀਂ ਹੁੰਦੀ, ਸਿੱਖਿਆ ਕ੍ਰਾਂਤੀ ਪ੍ਰੈਸ ਕਾਨਫਰੰਸ ਕਰਨ ਨਾਲ ਲਾਗੂ ਨਹੀਂ ਹੁੰਦੀ। ਸਿੱਖਿਆ ਅਸਲ ਕ੍ਰਾਂਤੀ ਤਾਂ ਉਦੋਂ ਲਾਗੂ ਹੋਵੇਗੀ ਜਦੋਂ ਮੁੱਢਲੀਆਂ ਸਹੂਲਤਾਂ ਸਾਰੇ ਸਕੂਲਾਂ ਦੇ ਵਿੱਚ ਪ੍ਰਦਾਨ ਹੋਣਗੀਆਂ।